ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਬਹੁਤ ਦੋਸਤੋ ਸਟੈਂਡਰਡ ਦੀਆਂ ਜਿਹੜੀਆਂ ਮੱਝਾਂ ਦਿਖਾਉਣੀਆਂ ਨੇ। ਬਿਲਕੁਲ ਦੋਸਤੋ ਜਿਹੜੀਆਂ ਮੱਝਾਂ ਦੀ ਦਿੱਖ ਹੋਵੇਗੀ, ਝੋਟਿਆਂ ਵਰਗੀਆਂ ਮੱਝਾਂ ਹੋਣਗੀਆਂ, ਦਿੱਖ ਬਹੁਤ ਤਕੜੀ ਹੋਵੇਗੀ ਦੋਸਤੋ ਤੇ ਮਿਲਕਿੰਗ ਵੀ ਚੰਗੀ ਹੋਵੇਗੀ। ਪੂਰਾ ਆਪਾਂ ਰਿਕਾਰਡ ਦੋਸਤੋ ਸਮੇਤ ਵੀਰ ਹਰਵੇਲ ਦੇ ਘਰੇ ਆਏ ਹੋਏ ਸੀਗੇ ਆਪਾਂ, ਤੇ ਵੀਰ ਹਰਮੇ ਹਰਵੇਲ ਦੇ ਨਾਲ ਗੱਲਬਾਤ ਵੀ ਆਪਾਂ ਪੂਰੀ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਸੋ ਨਾਲ ਦੇ ਜਿਹੜੇ ਪਿੰਡ ਹਨ ਦੋਸਤੋ, ਦੁਬਲੀ, ਬਰਵਾਲਾ, ਚੀਮਾ, ਸੈਦੋਂ, ਸੰਗਵਾ, ਬਿਲਕੁਲ ਨਾਲ ਨਾਲ ਦੋਸਤੋ ਜਿਹੜੇ ਇਹ ਪਿੰਡ ਆ। ਤੇ ਇਸ ਪਿੰਡ ਦੇ ਵਿੱਚ ਦੋਸਤੋ ਜਿਹੜੇ ਵੀਰ ਨੇ ਵਿਜ਼ਿਟ ਕਰਨੀ ਹੈਗੀ ਆ, ਪਹੁੰਚ ਕਰਨੀ ਆ, ਬਹੁਤ ਸੌਖੀ ਜੀ ਹੈਗੀ ਆ। ਹਰੀਕੇ ਪੱਤਣ ਤੋਂ ਜਦੋਂ ਦੋਸਤੋ ਤੁਸੀਂ ਪੱਟੀ ਮੋੜ ਜਾਂ ਭਿੱਖੀਵਿੰਡ ਰੋਡ, ਖਾਲੜਾ ਰੋਡ ਆਉਂਦੇ ਹੋ ਤਾਂ ਰਸਤੇ ਵਿੱਚ ਦੋਸਤੋ ਪੱਟੀ ਮੋੜ ਤੋਂ ਪਹਿਲਾਂ ਦੋ ਕਿਲੋਮੀਟਰ ਸੰਗਵਾ ਅੱਡਾ ਆਉਂਦਾ। ਸੰਗਵਾ ਤੋਂ ਤੁਸੀਂ ਸੈਦੋਂ ਤੇ ਸੈਦੋਂ ਤੋਂ ਤੁਸੀਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਜੀ। ਵੀਰ ਹਰਬੇਲ ਦਾ ਜਿਹੜਾ ਕੰਮ ਆ ਦੋਸਤੋ, ਉਹ ਪਸ਼ੂ ਵਪਾਰ ਦਾ ਕੰਮ ਆ, ਡੇਅਰੀ ਫਾਰਮਿੰਗ ਦਾ ਵੀ ਕੰਮ ਹੈਗਾ ਮੋਸਟਲੀ, ਤੇ ਜਿਹੜਾ ਨਾਲ ਪਸ਼ੂ ਵਪਾਰ ਦਾ ਕੰਮ ਵੀ ਆ। ਜਿਹੜੇ ਨਵੇਂ ਵੀਰ ਨੇ ਉਹਨਾਂ ਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅੱਜ ਦੋਸਤੋ ਜਿਹੜੀਆਂ ਤਿੰਨ ਮੱਝਾਂ ਆਈਆਂ ਨੇ ਵੀਰ ਦੇ ਕੋਲ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਨੀਲੀ ਰਾਵੀ ਦੀ ਜਿਹੜੀ ਮੱਝ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਦੋ ਹੋਰ ਮੱਝਾਂ ਇਸ ਦੇ ਨਾਲ ਰਲਦੀਆਂ ਮਿਲਦੀਆਂ। ਬਾਡੀ ਸਟਰਕਚਰ ਵੇਖੋਗੇ ਦੋਸਤੋ, ਖੁੱਲੇ ਪਿੰਡੇ ਦੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਝੋਟਿਆਂ ਜੀਆਂ ਮੈਂ ਤਾਂ ਕਿਹਾ ਸੀ ਦੋਸਤੋ ਵੀ ਦਿੱਖ ਬਹੁਤ ਸੋਹਣੀ ਏ, ਪਲੀਆਂ ਨੇ, ਭਾਰੀਆਂ ਨੇ, ਐਕਸਟਰਾ ਆਰਡੀਨਰੀ ਜਿਹੜੀ ਵਜ਼ਨ ਹੈਗਾ ਦੋਸਤੋ ਉਹ ਵੇਖਣ ਦੇ ਵਿੱਚ ਤੁਹਾਨੂੰ ਮਿਲੇਗਾ। ਤੇ ਪਸ਼ੂ ਜਿਹੜੇ ਦੋਸਤੋ ਘਰੇ ਵੀ ਵੀਰ ਦੇ ਕਾਫੀ ਸੋਹਣੇ ਆ, ਚੰਗੇ ਸੁਚੱਜੇ ਪਸ਼ੂ ਨੇ ਸਾਰੇ, ਚੰਗੇ ਮਿਲਕ ਰਿਕਾਰਡ ਵਾਲੇ ਨੇ। ਤਕਰੀਬਨ ਮੱਝਾਂ ਦੋਸਤੋ ਜਿਹੜੀਆਂ ਹੈਗੀਆਂ ਨੇ ਅਠਾਰਾਂ ਸਤਾਰਾਂ ਲੀਟਰ ਵਾਲੀਆਂ ਨਾਰਮਲੀ ਡੇਅਰੀ ਫਾਰਮ ਦੇ ਉੱਪਰ ਵੀਰ ਦੇ ਕੋਲ ਹੈਗੀਆਂ। ਸੋ ਚੱਲਦੇ ਹਾਂ ਵੀਰ ਹਰਵੇਲ ਦੇ ਕੋਲ, ਵਧੇਰੇ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਇੱਕ ਦੋਸਤੋ ਜਿਹੜਾ ਬੂਰਾ ਕੱਟਾ ਹੈਗਾ ਉਹ ਵੀ ਤੁਸੀਂ ਜ਼ਰੂਰ ਦੇਖ ਲਿਓ, ਕਿਉਂਕਿ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਪੂਰਾ ਜਿਹੜਾ ਕੱਟਾ ਦੋਸਤੋ ਕਿੰਨੀ ਏਜ ਹੈਗੀ ਇਸ ਕੱਟੇ ਦੀ, ਉਹ ਵੀਰ ਦੇ ਨਾਲ ਗੱਲਬਾਤ ਕਰਕੇ ਉਹ ਵੀ ਦੱਸਾਂਗੇ। ਸੋ ਚਾਹਵਾਨ ਵੀਰ ਜ਼ਰੂਰ ਖਰੀਦ ਸਕਦੇ ਹੋ, ਚੰਗੇ ਰਿਕਾਰਡ ਵਾਲਾ। ਫਾਦਰ ਵੀ ਪੁੱਛਾਂਗੇ ਇਸ ਦਾ ਕਿਹੜਾ ਹੈਗਾ। ਸੋ ਆਜੋ ਵੀਰ ਹਰਵੇਲ ਜੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਆ ਠੀਕ ਹੈ ਵੀਰ ਹਰਵੇਲ ਜੀ। ਅੱਛਾ ਵੀਰ ਹਰਵੇਲ, ਮੱਝਾਂ ਅੱਜ ਆਪਣੇ ਕੋਲ ਤਿੰਨ ਆਈਆਂ ਸੀ।
ਹਾਂਜੀ, ਸੰਧੂ ਸਾਹਿਬ ਜੀ, ਆਪਣੇ ਕੋਲੇ ਤਿੰਨ ਮੱਝਾਂ ਨੇ।
ਹਾਂਜੀ।
ਇੱਕ ਬੂਰਾ ਕੱਟਾ ਵਾ।
ਇੱਕ ਬੂਰਾ ਕੱਟਾ ਜੀ।
ਹਾਂਜੀ।
ਚਾਰ ਪਸ਼ੂ ਆ ਦੋਸਤੋ ਤੇ ਚਾਰੇ ਪਸ਼ੂ ਮੈਂ ਨਾ ਵੀ ਅੱਜ ਟੌਰ ਦੇ ਆ। ਵੇਖੋਗੇ ਤੁਸੀਂ ਤੇ ਮੈਂ ਨਾ ਮੰਨ ਜਾਓਗੇ, ਪਸ਼ੂ ਮੱਝਾਂ ਦੋਸਤੋ ਲੈ ਕੇ ਜਾਓਗੇ, ਹੈਵੀ ਬੋਡੀ weight ਦੀਆਂ ਜਿਹੜੀਆਂ ਵਜਨ ਦੀਆਂ ਹੈਗੀਆਂ ਨੇ ਮੱਝਾਂ। ਤੇ ਉਮੀਦ ਇਹਨਾਂ ਤੋਂ ਇਹ ਹੈਗੀ ਹੈ ਦੋਸਤੋ ਜਿਹੜਾ ਮਿਲਕ ਹੈਗਾ ਉਹ ਵੀ ਬਹੁਤ ਚੰਗਾ ਹੋਵੇਗਾ। ਵੀਰ ਹਰਵੇਲ, ਪਹਿਲੇ ਨੰਬਰ ਦੀ ਜਿਹੜੀ ਇੱਕ ਆਪਣੇ ਕੋਲ ਨੀਲੀ ਰਾਵੀ ਦੀ ਮੱਝ ਦਿਸ ਰਹੀ ਆ, ਦਈਏ ਡਿਟੇਲ ਇਸ ਬਾਰੇ ਵੀ ਇਹ ਕੀ ਹੈਗਾ ਹਿਸਾਬ ਕਿਤਾਬ ਇਹਦਾ ਜੀ।
ਇਹ ਸੰਧੂ ਸਾਹਿਬ ਜੀ ਗੱਭਣ ਆ, ਕਰੀਬ ਦਸ ਕੁ ਦਿਨ ਲੈਂਦੀ ਹਜੇ, ਅੱਠ ਤੋਂ ਦਸ ਦਿਨ ਲੈ ਜਾਊਗੀ।
ਠੀਕ ਹੈ, ਠੀਕ ਹੈ ਜੀ,
ਅੱਗੇ ਡਾਇਮੰਡ ਬੁੱਲ ਤੋਂ ਇਹ ਗੱਭਣ ਆ, ਤਾਂ ਤੀਜੀ ਵਾਰ ਇਹ ਸੂਊਗੀ।
ਠੀਕ ਹੈ,
ਪਹਿਲਾਂ ਵੀ ਦੋ ਵਾਰ ਇਹਨੇ ਕੱਟੀਆਂ ਹੀ ਦਿੱਤੀਆਂ ਵਾ ਤੇ ਸ਼ਾਇਦ ਐਤਕੀ ਵੀ ਉਮੀਦ ਹੈ ਕਿ ਕੱਟੀ ਦਊਗੀ। ਬਾਕੀ ਜਿਹੜਾ ਇਹਦਾ ਦੁੱਧ ਰਿਕਾਰਡ ਆ ਸੋਲਾਂ ਪਲੱਸ ਆ।
ਠੀਕ ਹੈ,
ਹਾਂਜੀ, ਤੇ ਤਿੱਪਣ ਇੱਕ ਨੰਬਰ ਆ। ਆਪਾਂ ਹੁਣ ਵੀ ਤਿੱਪ ਕੇ ਦਿਖਾਵਾਂਗੇ ਚੁਆਈ, ਬਾਕੀ ਬਹੁਤ ਹੀ ਚੰਗੀ ਭਾਰੀ weight ਦੀ।
ਠੀਕ ਹੈ, ਠੀਕ ਆ। ਤੇ ਤੀਜਾ ਸੂਆ ਦੋਸਤੋ ਸੂਣੀ ਆ, ਵੀਰ ਹਰਵੇਲ ਨੇ ਦੱਸਤਾ ਡਾਇਮੰਡ ਬੁੱਲ ਤੋਂ ਗੱਭਣ ਆ।
ਸੋਹਣੀ
ਤੇ ਡਾਇਮੰਡ ਬੁੱਲ ਬਾਰੇ ਬਹੁਤੇ ਵੀਰ ਜਾਣਦੇ ਵੀ ਹੈਗੇ ਆ
ਆਪਣਾ ਰਸਾਲ ਸਿੰਘ ਆਪਣੇ ਨੇ ਵੱਡੇ ਭਾਜੀ ਵਲਟੋਏ ਤੋਂ, ਉਹਨਾਂ ਕੋਲੋਂ ਆਇਆ ਸੀਗਾ ਹਰੀਕੇ, ਤਾਂ ਇਹ ਉਸੇ ਬੁੱਲ ਤੋਂ ਯਾਨੀ ਕਿ ਗੱਭਣਾ, ਤਕਰੀਬਨ ਆਲਮੋਸਟ ਸਾਰੇ ਜਾਣਦੇ ਡਾਇਮੰਡ ਬੁੱਲ ਨੂੰ।
ਜੀ। ਜੀ। ਇਹ ਬਿਲਕੁਲ ਹਰਵੇਲ ਵੀਰੇ ਸ਼ੋਰ ਹੈ ਆਪਣੇ ਡਾਇਮੰਡ ਤੋਂ ਗੱਭਣੀ ਹੈ।
ਆ ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਮੁਤਾਬਕ ਉਹ ਚੰਗੇ ਯਾਨੀ ਕਿ ਇੱਕ ਬਰੀਡਰ ਬੰਦੇ ਨੇ ਜਿਨ੍ਹਾਂ ਕੋਲ ਇਹ ਮੱਝ ਆਈ ਆ, ਤਾਂ ਉਹਨਾਂ ਦੇ ਮੁਤਾਬਕ ਇਹ ਜਿਹੜਾ ਸੀਗਾ ਉਹਨਾਂ ਡਾਇਮੰਡ ਦਾ ਹੀ ਦੱਸਿਆ।
ਹੂੰ
ਬਾਕੀ ਅੱਗੇ
ਹੂੰ ਠੀਕ ਹੈ ਦੋਸਤੋ, ਜਿਹੜਾ ਕੱਟ ਵੇਖੋਗੇ ਟੇਢਾ ਕੱਟ ਹੈਗਾ, ਸਿੰਗ ਸੁੰਗ ਦੀ ਬਹੁਤ ਸੋਹਣੀ ਬਣਤਰ ਤੇ ਅੱਖ ਜਿਹੜੀ ਹੈ ਦੋਸਤੋ ਮਨਕੀ ਅੱਖ ਆ, ਬਹੁਤ ਵਧੀਆ ਚੰਗਾ ਸਟਰਕਚਰ ਹੈਗਾ ਮੱਝ ਦਾ।
ਮਣਕਣੀ ਅੱਖ।
ਤੇ ਤੀਜਾ ਸੂਆ ਜਿਹੜਾ ਮਤਲਬ ਦੋਸਤੋ ਥਰਡ ਲੈਕਟੇਸ਼ਨ ਦੇ ਵਿੱਚ ਜਿਹੜੀ ਹੁਣ ਸੂਣ ਜਾ ਰਹੀ ਆ।
ਬਾਕੀ ਸੰਧੂ ਸਾਹਿਬ ਤਿੱਪਣ ਇੱਕ ਨੰਬਰ, ਚਵਾਈ ਇੱਕ ਨੰਬਰ, ਬਹੁਤ ਹੀ ਵਧੀਆ ਚਵਾਈ,
ਤੇ ਠੀਕ ਹੈ ਜੀ, ਆ ਲਓ ਜੀ, ਹਵਾਨਾ ਵੀ ਬਹੁਤ ਸੋਹਣਾ ਦੋਸਤੋ, ਭਾਰੀ ਵਜਨ ਦੇ ਵਿੱਚ ਹੈਗੀ ਆ ਮੱਝ, ਪਿੱਠ ਪੁੜਾ ਬਹੁਤ ਚੌੜਾ ਦੋਸਤੋ ਤੇ ਹਾਈਟ ਵੀ ਤਕਰੀਬਨ ਨੀਲੀ ਰਾਵੀ ਮੱਝਾਂ ਦੀ ਦੋਸਤੋ ਬਿਲਕੁਲ ਸੋਹਣੀ ਹੁੰਦੀ ਆ। ਤਕਰੀਬਨ ਥੋੜਾ ਜਿਹਾ ਸਲੋ ਤੋਰਨਾ ਵੀਰ ਹਰਵੇਲ ਸਿਆਂ। ਆਰਡਰ ਦੀ ਕੁਆਲਿਟੀ ਦੋਸਤੋ ਵੇਖੋਗੇ ਤੇ ਬਹੁਤ ਖੂਬਸੂਰਤ ਆ, ਥਣ ਬਹੁਤ ਨਿਖੜਵੇਂ ਆ ਤੇ ਬਾਕੀ ਆਰਡਰ ਹਜੇ ਬਣਾਈ ਵੀ ਆ ਰਹੀ ਆ। ਦੋ ਮਿੰਟ ਰੋਕ ਲਓ ਜੀ, ਰੋਕ ਲਿਆ ਜੀ ਦੋ ਮਿੰਟ।
ਬਹੁਤ ਜ਼ਿਆਦਾ ਬਣਾਇਆ।
ਆਹ ਵੇਖੋ ਜੀ, ਬਹੁਤ ਵਧੀਆ ਮੁੱਠੀ ਵਾਲਾ ਥਣ ਆ ਦੋਸਤੋ ਤੇ ਵਿੱਥਾਂ ਵਿਰਲਾਂ ਵੇਖੋਗੇ ਤੇ ਬਾ ਕਮਾਲ ਹੈਗੀਆਂ ਨੇ ਤੇ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ।
ਬਾਕੀ ਪਿੱਠ ਪੂਰਾ ਚੰਗਾ ਵਾ।
ਤੇ ਮੱਝ ਜਿਹੜੀ ਆ ਦੋਸਤੋ ਹੈਵੀ ਵਜਨ ਵਾਲੀ ਆ, ਵੀ ਛੋਟੀ ਜਿਹੀ ਮੱਝ ਨਾ ਕੋਈ ਅੰਦਾਜ਼ਾ ਲਾ ਲਿਓ, ਜਿੱਡੀ ਸਕਰੀਨ ਵੀਡੀਓ ਵਿੱਚ ਦਿਸ ਰਹੀ ਆ ਬਿਲਕੁਲ ਤੁਹਾਨੂੰ ਉਸ ਤੋਂ ਪਲੱਸ ਮਿਲਣੀ ਆ। ਆਹ ਵੇਖੋ, ਬਹੁਤ ਖੂਬਸੂਰਤ ਚੀਜ਼ ਵੀਰ ਹਰਵੇਲ ਦੇ ਕੋਲ ਦੋਸਤੋ ਜਿਹੜੀ ਅਕਸਰ ਆਉਂਦੀ ਰਹਿੰਦੀ ਆ, ਪਰ ਉਹਨਾਂ ਦੇ ਵਿੱਚੋਂ ਜਿਹੜੀ ਅੱਜ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਜਿਹੜੇ ਦਰਸ਼ਨ ਕਰਾ ਦਿੱਤੇ ਆ। ਅੱਛਾ ਵੀਰ ਹਰਵੇਲ ਸਿਆਂ,
ਬਾਕੀ ਸੰਧੂ ਸਾਹਿਬ ਜੀ ਇਹਦਾ ਪਿੱਠ ਪੁੜਾ ਦੇਖ ਸਕਦਾ, ਬਿਲਕੁਲ ਝੋਟਿਆਂ ਵਾਂਗੂ ਘਰ ਦੇ ਵਿੱਚ ਆ, ਬਹੁਤ ਜ਼ਿਆਦਾ।
ਹੂੰ ਬਹੁਤ ਖੂਬਸੂਰਤ ਆ ਜੀ, ਠੀਕ ਆ।
ਹਾਂਜੀ
ਤੇ ਹਰਵੇਲ ਵੀਰੇ ਜਿੱਥੋਂ ਆਈ ਅੱਗੋਂ ਕੁਛ ਉਹਨਾਂ ਬਾਰੇ ਡਿਟੇਲ ਆਪਾਂ ਪਸ਼ੂ ਦੀ ਪੁੱਛ ਲਈਦੀ ਆ ਵੀ।
ਹਾਂਜੀ, ਡਿਟੇਲ ਸੰਧੂ ਸਾਹਿਬ ਜੀ ਉਹ ਕਹਿੰਦੇ ਸੂਈ ਤੋਂ ਲੈ ਜਾਓ, ਬੇਸ਼ੱਕ ਚੋਕੇ ਲੈ ਜਾਓ, ਜਿਹੜੀ ਉਹਨਾਂ ਨੇ ਯਾਨੀ ਕਿ ਆਪਾਂ ਨੂੰ ਗਰੰਟੀ ਦਿੱਤੀ ਆ।
ਜੀ ਜੀ
ਬਾਕੀ ਜਿਹੜੇ ਤਰੀਕੇ ਨਾਲ ਆਪਣੀ ਨਰਕ ਪਰਖ ਆ, ਤਾਂ ਪ੍ਰਮਾਤਮਾ ਦੀ ਮਿਹਰ ਚਾਹੀਦੀ ਆ। ਸਤਾਰਾਂ ਅਠਾਰਾਂ ਲੀਟਰ ਕੀ ਕਹਿੰਦਾ ਇਹੋ ਜਿਹੇ ਪਸ਼ੂ ਨੂੰ।
ਹੂੰ
ਬਾਕੀ ਤਿੱਪਣ ਬਹੁਤ ਵਧੀਆ, ਆਪਾਂ ਤਿੱਪ ਕੇ ਵੀ ਦਿਖਾਵਾਂਗੇ।
ਜੀ।
ਤੇ ਬਾਕੀ ਉਹਨਾਂ ਨੇ ਸੋਲਾਂ ਲੀਟਰ ਜਿਹੜਾ ਇਹਦੇ ਥੱਲੇ ਦੁੱਧ ਚੁਆਈ ਕੀਤੀ ਹੈ।
ਠੀਕ ਹੈ ਜੀ, ਠੀਕ ਹੈ।
ਬਹੁਤ ਸੋਹਣਾ ਥਣ ਲੱਗਾ।
ਬਹੁਤ ਵਧੀਆ ਦੋਸਤੋ, ਖੂਬਸੂਰਤ ਜਿਹੜਾ ਸਟਰਕਚਰ ਹੈਗਾ ਮੱਝ ਦਾ ਓਵਰਆਲ। ਤੇ ਚਵਾਈ ਉਹਦੇ ਵੀ ਖੁੱਲੀ ਦੁੱਧ ਦੀ ਕਰਵਾਈ ਹੈ ਜਿੱਥੋਂ ਵੀਰ ਨੇ ਲੈ ਕੇ ਆਇਆ ਅੱਗੋਂ। ਤੇ ਹਰਵੇਲ ਵੀਰੇ, ਡਿਮਾਂਡ ਕਿੰਨੀ ਰੱਖੀ ਹੋਈ ਆ?
ਡਿਮਾਂਡ ਸੰਧੂ ਸਾਹਿਬ ਜੀ, ਪਹਿਲੀ ਗੱਲ ਤਾਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਹੀ ਨਹੀਂ, ਬਹੁਤ ਹੀ ਘੱਟ।
ਹਾਂਜੀ
ਜੇ ਆਪਾਂ ਸੌ ਪਿੰਡ ਫਿਰਾਂਗੇ ਤਾਂ ਇੱਕ ਜਾ ਕੇ ਕਿਤੇ ਮਿਲਦੀ ਆ।
ਜੀ
ਬਾਕੀ ਸੰਧੂ ਸਾਹਿਬ, ਕਰਨ ਨੂੰ ਭਾਵੇਂ ਇਹਦਾ ਆਪਾਂ ਇੱਕ ਦਸ ਕਰੀਏ, ਪੰਦਰਾਂ ਕਰੀਏ, ਅਠਾਸੀ ਹਜ਼ਾਰ ਰੁਪਏ ਦੀ ਆਪਾਂ ਪੂਰੇ ਦੀ ਮੱਝ ਦੇਵਾਂਗੇ।
ਜੀ ਠੀਕ। ਤੇ ਵੀਰ ਹਰਵੇਲ, ਦੂਜੇ ਨੰਬਰ ਤੇ ਜਿਹੜੀ ਮੱਝ ਏ, ਇਹ ਵੀ ਕੱਢ ਕੇ ਦਿਖਾ ਦਈਏ।
ਇਹ ਸੰਧੂ ਸਾਹਿਬ ਜੀ ਦੂਜੇ ਸੂਏ ਝੋਟੀ ਆ, ਸੂਈ ਆ।
ਠੀਕ ਹੈ ਜੀ,
ਇਹਦੇ ਥੱਲੇ ਹੋ ਸਕਦਾ ਤੇਰਾਂ ਵੀ ਹੋਵੇ, ਪਰ ਆਪਾਂ ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ,
ਆ ਕਹਿ ਕੇ ਦੋ ਟਾਈਮ ਚਵਾਈ ਕਰੇ, ਤਿੰਨ ਟਾਈਮ ਚਵਾਈ ਕਰੇ, ਕਰੀਬ ਬਾਰਾਂ ਦੇ ਲਗਭਗ ਇਹ ਯਾਨੀ ਕਿ ਜਿਹੜਾ ਚੱਲ ਰਹੀ ਆ।
ਠੀਕ ਆ। ਹੁਣ ਚੱਲ ਰਹੀ ਹੈ ਬਾਰਾਂ ਤੇ। ਮਗਰ ਬੱਚਾ ਕੀ ਆ ਗਿਆ ਜੀ?
ਮਗਰ ਪਿੱਛੇ ਫੀਮੇਲ ਆ, ਯਾਨੀ ਕਿ ਕੱਟੀ ਆ, ਤੇ ਅੱਜ ਸੂਈ ਨੂੰ ਕਰੀਬ ਛੇ ਸੱਤ ਦਿਨ ਆ।
ਹੂੰ ਛੇ ਸੱਤ ਦਿਨ ਸਮਾਂ ਹੋ ਗਿਆ ਸੂਈ ਨੂੰ ਤੇ ਮਗਰ ਕੱਟੀ ਹੈ ਦੋਸਤੋ।
ਹਾਂਜੀ, ਮਗਰ ਕੱਟੀ, ਚਵਾ ਇੱਕ ਨੰਬਰ।
ਤੇ ਚਵਾ ਜਿਹੜਾ ਵੀਰ ਕਹਿੰਦਾ ਬਾਰਾਂ ਲੀਟਰ ਦੀ ਚਵਾਈ ਕਰ ਲਓ। ਠੀਕ ਹੈ ਵੀਰ ਹਰਵੇਲ?
ਬਿਲਕੁਲ ਜੀ, ਬਿਲਕੁਲ।
ਹਾਂ, ਬਾਰਾਂ ਲੀਟਰ ਦੀ ਚਵਾਈ ਦੋਸਤੋ।
ਆਪਾਂ ਆਪਾਂ ਇਹਦੀ ਚਵਾਈ ਵੀ ਹੁਣ ਕਰਵਾਵਾਂਗੇ।
ਠੀਕ ਹੈ ਜੀ। ਚਵਾਈ ਜਿਹੜੀ ਦੋਸਤੋ ਹੈਗੀ ਆ, ਤੁਹਾਨੂੰ ਬਿਲਕੁਲ ਰਿਕਾਰਡਿੰਗ ਜਿਹੜੀ ਹੈਗੀ ਹੈ ਦੋਸਤੋ ਜ਼ਰੂਰ ਵਿੱਚੇ ਕੀਤੀ ਜਾਵੇਗੀ ਵੀਡੀਓ ਤੇ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈਗੀ ਹੈ ਦੋਸਤੋ, ਤੇ ਥਣਾਂ ਦੀ ਜਿਹੜੀ ਸਾਈਜ਼ ਹੈਗਾ ਉਹ ਤੁਸੀਂ ਜ਼ਰੂਰ ਧਿਆਨ ਦੇ ਨਾਲ ਦੇਖ ਲਓ, ਕਿਉਂਕਿ ਬਹੁਤ ਵਧੀਆ ਜਿਹੜਾ ਸਟਰਕਚਰ ਹਵਾਨੇ ਦਾ ਹੈਗਾ। ਤੇ ਪਿੰਡਾ ਵੀ ਬਹੁਤ ਖੂਬਸੂਰਤ ਆ। ਪਿੱਠ ਪੁੜੇ ਦੀ ਚੌੜਾਈ ਜਿਹੜੀ ਹੈਗੀ ਦੋਸਤੋ ਉਹ ਬਹੁਤ ਵਧੀਆ।
ਬਹੁਤ ਵਧੀਆ।
ਆ ਲਓ ਜੀ, ਜਿਹੜੀ ਚਵਾਈ ਆ ਦੋਸਤੋ ਤੁਹਾਨੂੰ ਪ੍ਰੋਪਰ ਇਸ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲੇਗੀ ਇਸ ਮੱਝ ਦੀ, ਝੋਟੀ ਦੀ, ਕਿਉਂਕਿ ਦੂਜਾ ਸੂਆ ਦੋਸਤੋ ਸੂਈ ਆ। ਹਵਾਨਾ ਦੱਸਦਾ ਪਿਆ ਵੀ ਬਹੁਤ ਖੂਬਸੂਰਤ ਜਿਹੜਾ ਮਿਲਕ ਇਸ ਨੇ ਪਾ ਦੇਣਾ ਹੈਗਾ। ਆ ਲਓ ਜੀ, ਠੀਕ ਹੈ ਜੀ। ਤੇ ਵੀਰ ਹਰਵੇਲ, ਇੱਕ ਇਹਦਾ ਮੁੱਲ ਜ਼ਰੂਰ ਦੱਸ ਦਈਏ।
ਸੰਧੂ ਸਾਹਿਬ ਜੀ, ਮੁੱਲ ਇਹਦਾ ਇੱਕ ਹੀ ਹੋਊਗਾ, ਛਿਆਸੀ ਹਜ਼ਾਰ ਰੁਪਏ ਦੇ ਵਿੱਚੋਂ ਆਪਾਂ ਇੱਕ ਹਜ਼ਾਰ ਰੁਪਏ ਮਾਨਤਾਨ ਕਰਾਂਗੇ।
ਹਾਂਜੀ ਜੀ।
ਕੋਈ ਦੋ ਟਾਈਮ ਚਵਾਈ ਕਰੇ, ਕੋਈ ਤਿੰਨ ਟਾਈਮ ਕਰੇ, ਕੋਈ ਪੰਜ ਟਾਈਮ ਕਰੇ।
ਹੂੰ ਠੀਕ ਹੈ ਜੀ। ਇਹ ਦੋਸਤੋ ਤੁਹਾਨੂੰ ਖੁੱਲਾ ਇਨਵੀਟੇਸ਼ਨ ਸੱਦਾ ਹੈਗਾ ਵੀ ਚੁਆਈ ਵੀਰਾਂ ਦਾ ਵੀ ਭਾਵੇਂ ਚਾਰ ਡੰਗ ਕਰ ਲਓ, ਭਾਵੇਂ ਤਿੰਨ ਡੰਗ, ਤਸੱਲੀ ਤੁਸੀਂ ਕਰਨੀ ਆ। ਤੇ ਰੇਟ ਜਿਹੜਾ ਦੋਸਤੋ ਉਹ ਤੁਹਾਨੂੰ ਬਿਲਕੁਲ ਵੀਰ ਨੇ ਦੱਸਤਾ ਤੇ ਛੋਟ ਵੀ ਦੱਸਤੀ ਵੀ ਇੰਨੀ ਕੁ ਹੋਣੀ ਹੈ। ਸੋ ਤਸੱਲੀ ਜੋ ਤੁਸੀਂ ਜਿਹੜੀ ਜ਼ਰੂਰ ਆਪਣੀ ਨਰਕ ਪਰਖ ਆਪਦੇ ਹਿਸਾਬ ਨਾਲ ਕਰ ਲਿਓ। ਤਸੱਲੀ ਤੋਂ ਬਾਅਦ ਜਿਹੜਾ ਤੁਸੀਂ ਦੋਸਤੋ ਸੌਦਾ ਕਰ ਸਕਦੇ ਹੋ ਇਸ ਝੋਟੀ ਦਾ। ਤੇ ਕਿਸਾਨ ਵੀਰੋ, ਜਿਹੜੀ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਉਹਦੀ ਵੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਹੀ ਪੁੱਛਣੀ ਆ। ਤੇ ਵੀਰ ਹਰਵੇਲ, ਆ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਵੀਰ ਇਹ ਮੱਝ ਹੈਗੀ ਆ, ਕੀ ਡਿਟੇਲ ਇਸ ਦੀ?
ਸੰਧੂ ਸਾਹਿਬ ਜੀ, ਇਹਨੇ ਤੀਜੀ ਵਾਰ ਸੂਣਾ ਹੁਣ।
ਠੀਕ ਹੈ।
ਤਾਂ ਕਰੀਬ ਇਹਦੇ ਜਿਹੜੇ ਓਨਰ ਸੀਗੇ ਉਹ ਕਹਿੰਦੇ ਵੀ ਨਾਰਮਲੀ ਅਸੀਂ ਜਿਹੜਾ ਚੌਦਾਂ ਪੰਦਰਾਂ ਦੇ ਲਗਭਗ ਅਸੀਂ ਇਕੱਲੇ ਸੀਗੇ ਮਤਲਬ।
ਹੂੰ ਹੂੰ
ਤਾਂ ਜਿੱਥੋਂ ਤੱਕ ਅੰਦਾਜ਼ਾ ਵਾ, ਮੱਝ ਜੇ ਚੰਗੀ ਸਾਂਭ ਸੰਭਾਲ ਹੋ ਜੇ ਤਾਂ ਹੋ ਸਕਦਾ ਸੰਧੂ ਸਾਹਿਬ ਇਹ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਜਿਹੜਾ ਚੁਆਈ ਕਰਵਾਊਗੀ।
ਹੂੰ ਠੀਕ ਹੈ। ਤੇ ਦਿਨ ਕਿੰਨੇ ਦੱਸਿਆ ਵੀਰ?
ਆ ਸੰਧੂ ਸਾਹਿਬ ਜੀ, ਮੇਰੇ ਹਿਸਾਬ ਨਾਲ ਸੱਤ ਅੱਠ ਦਿਨ, ਕਹਿੰਦੇ ਵੀ ਬਹੁਤ ਜ਼ਿਆਦਾ ਬਣਦੀ ਹੈ ਇਹ, ਬਹੁਤ ਜ਼ਿਆਦਾ ਲੇਵਾ ਭਰਦੀ ਹੈ।
ਅੱਛਾ ਅੱਛਾ ਜੀ, ਠੀਕ ਹੈ।
ਬਾਕੀ ਆਪਾਂ ਤਿੱਪ ਕੇ ਦਿਖਾਵਾਂਗੇ।
ਹੂੰ ਹੂੰ ਹੂੰ
ਠੀਕ ਆ, ਬਹੁਤ ਵਧੀਆ।
ਤੇ ਵਾਰਾ ਤੀਜਾ ਸੂਣਾ ਜੀ ਨੇ।
ਹਾਂ, ਤੀਜੀ ਵਾਰ ਸੂਣਾ ਨੇ, ਚੰਗੀ ਭਾਰੀ ਬੋਡੀ ਦੀ ਆ,
ਠੀਕ ਹੈ, ਠੀਕ ਆ। ਵੱਡੀਆਂ ਮੱਝਾਂ ਦਾ ਦੋਸਤੋ ਅੱਜ ਵੀਰ ਨੇ ਬਿਲਕੁਲ ਅਰੇਂਜਮੈਂਟ ਕਰਤਾ ਤੁਹਾਡੇ ਲਈ। ਵੱਡੀਆਂ ਮੱਝਾਂ ਇੱਕੋ ਜਿਹੀਆਂ ਮੱਝਾਂ ਤੁਹਾਨੂੰ ਬਰਾਬਰ ਦੇ ਵਿੱਚ ਵੇਖਣ 'ਚ ਮਿਲਦੀਆਂ ਨੇ। ਤੇ ਤੀਜਾ ਸੂਆ ਦੋਸਤੋ, ਥਰਡ ਲੈਕਟੇਸ਼ਨ ਜਿਹੜੀ ਅੱਗੇ ਸੂਣ ਜਾ ਰਹੀ ਹੈ। ਤੇ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਖੁੱਲਾ ਜਿਹੜਾ ਲੇਵਾ ਬਣਾ ਕੇ ਤਿਆਰ ਕਰਿਆ ਹੋਇਆ ਇਸ ਮੱਝ ਨੇ। ਆਹ ਵੇਖੋ ਜੀ, ਆਹ ਵੇਖੋ ਪਿੱਠ ਪੁੜਾ ਵੇਖੋ ਦੋਸਤੋ, ਬਹੁਤ ਖੂਬਸੂਰਤ ਸਿੰਗਲ ਹੱਡੀ ਦੇ ਵਿੱਚ ਆ। ਆਹ ਲਓ ਜੀ, ਆਹ ਵੇਖੋ ਜੀ, ਕੱਦ ਕਾਠੀ ਸੋਹਣਾ ਹੈਗਾ ਦੋਸਤੋ। ਮੂੰਹ ਮੱਥੇ ਦੀ ਬਣਤਰ ਜਿਹੜੀ ਫੇਸ ਕੁਆਲਿਟੀ ਆ ਉਹ ਜ਼ਰੂਰ ਤੁਸੀਂ ਨੋਟ ਕਰ ਲਓ।
ਬਹੁਤ ਸੋਹਣੀ।
ਆਹ ਲਓ, ਮਿਲਕ ਬਾਰੇ ਆਪਾਂ ਬਿਲਕੁਲ ਜਿਹੜੀ ਡਿਟੇਲ ਦੇ ਵਿੱਚ ਪੁੱਛਾਂਗੇ ਵੀਰ ਹਰਵੇਲ ਤੋਂ ਵੀ ਮਿਲਕ ਜਿਹੜਾ ਹੈਗਾ ਕਿੰਨਾ ਜਿਹੜਾ ਫਾਈਨਲੀ ਇਸ ਨੇ ਪਾ ਦੇਣਾ ਹੈਗਾ, ਤੇ ਰੇਟ ਅਕੋਰਡਿੰਗ ਤੁਸੀਂ ਆਪ ਜੱਜਮੈਂਟ ਕਰਕੇ ਦੇਖ ਸਕਦੇ ਹੋ। ਆਹ ਦੇਖੋ, ਬਿਲਕੁਲ ਸੋਹਣਾ ਲੇਵਾ ਦੋਸਤੋ ਤੇ ਪਤਲਾ ਪਿੰਡਾ ਹੈਗਾ ਦੋਸਤੋ, ਬਿਲਕੁਲ ਇੱਕ ਆਪਾਂ ਕਹਿ ਲਈਏ ਵੀ ਗੰਢੇ ਦੀ ਛਿਲਕ ਜਿਹਾ ਜਿਹੜਾ ਦੋਸਤੋ ਪਿੰਡਾ ਤੁਹਾਨੂੰ ਨਜ਼ਰ ਆਵੇਗਾ। ਆਹ ਲਓ।
ਬਾਕੀ ਸੰਧੂ ਸਾਹਿਬ ਜੀ, ਦੁੱਧ ਪਾਉਣ ਨੂੰ ਇਹ ਸੋਲਾਂ ਵੀ ਪਾ ਜੇ, ਸਤਾਰਾਂ ਪਾ ਜੇ, ਬਾਕੀ ਆਪੋ ਆਪਣੀ ਸਾਂਭ ਸੰਭਾਲ ਤੇ ਹੁੰਦਾ, ਦੇਖ ਰੇਖ ਤੇ ਹੁੰਦਾ।
ਹੂੰ
ਸੰਧੂ ਸਾਹਿਬ, ਭਾਵੇਂ ਆਪਾਂ ਵੀਹ ਜਾਂ ਪੱਚੀ ਲੀਟਰ ਵਾਲਾ ਪਸ਼ੂ ਵੀ ਘਰੇ ਬੰਨ੍ਹ ਲਈਏ, ਜੇ ਆਪਾਂ ਉਹਦੀ ਦੇਖ ਰੇਖ ਨਹੀਂ ਕਰਦੇ ਤਾਂ ਮੈਂ ਨਹੀਂ ਮੰਨਦਾ ਕਿ ਉਹ ਦੁੱਧ ਦੇਵੇ।
ਜੀ, ਠੀਕ ਆ, ਠੀਕ ਆ।
ਬਾਕੀ
ਤੇ ਬਾਕੀ ਤੁਹਾਡੇ ਅਕੋਰਡਿੰਗ ਵੀਰ ਜੀ, ਜੇਕਰ ਆਪਾਂ ਇਸ ਮੱਝ ਦੀ ਨਾਰਮਲ ਗੱਲ ਕਰੀਏ।
ਮੇਰੇ ਅਕੋਰਡਿੰਗ ਸੰਧੂ ਸਾਹਿਬ ਆਪਾਂ ਜ਼ਿਆਦਾ ਤਾਂ ਨਹੀਂ ਕਵਾਂਗੇ, ਚੌਦਾਂ ਪੰਦਰਾਂ ਲੀਟਰ ਆਰਾਮ ਨਾਲ।
ਹਾਂਜੀ, ਠੀਕ ਆ।
ਹਾਂਜੀ, ਬਾਕੀ ਜਿਹੜੇ ਹਿਸਾਬ ਨਾਲ ਇਹਦੇ ਇਹ ਲੱਗੇ ਹੋਏ ਆ ਬਟਨ ਵਗੈਰਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਦੁੱਧ ਦੀਆਂ ਨਿਸ਼ਾਨੀਆਂ ਕਵਰ ਕਰਦੀ, ਬਾਕੀ ਬਹੁਤ ਬਣੂਗੀ ਹਜੇ।
ਬਟਨ ਵਗੈਰਾ, ਹਾਂਜੀ, ਇਹ ਪੂਛ ਪਾਛ ਬਿਲਕੁਲ ਨਰਮ ਹੈ ਵੀਰ ਜੀ।
ਬਿਲਕੁਲ ਬਿਲਕੁਲ ਜੀ, ਦੇਖ ਸਕਦੇ ਤੁਸੀਂ ਸਿੰਗਲ ਹੱਡੀ ਆ, ਬਿਲਕੁਲ ਕੁਆਲਿਟੀ ਵਾਈਜ਼ ਆ।
ਆਹ ਵੇਖੋ ਮੁੜ ਕੇ, ਆਹ ਵੇਖੋ ਦੋਸਤੋ, ਬਿਲਕੁਲ ਬਿਲਕੁਲ।
ਉਹਨੂੰ ਥੱਲੇ ਜਾ।
ਸੋ ਹਰਵੇਲ ਵੀਰੇ, ਇਹਦੀ ਡਿਮਾਂਡ ਕਿੰਨੀ ਆ?
ਸੰਧੂ ਸਾਹਿਬ ਜੀ, ਇਹਦਾ ਆਪਾਂ ਅਠੱਤਰ ਹਜ਼ਾਰ ਰੁਪਇਆ ਮੁੱਲ ਕਰਦੇ, ਉਹਦੇ ਚੋਂ ਮਾਨਤਾਨ ਥੋੜਾ ਬਹੁਤ ਕਰਾਂਗੇ ਘਰ ਆਇਆਂ ਦਾ।
ਠੀਕ ਹੈ ਜੀ,
ਬਾਕੀ ਆਪਾਂ ਟਿੱਪ ਕੇ ਸੰਧੂ ਸਾਹਿਬ ਪੱਕਾ ਕਿਉਂਕਿ ਦਿਖਾ ਦਈਏ ਇੱਕ ਵਾਰੀ, ਠੀਕ ਹੈ?
ਹਾਂਜੀ ਹਾਂਜੀ। ਸੋ ਦੋਸਤੋ ਅਠੱਤਰ ਹਜ਼ਾਰ ਰੁਪਇਆ, ਮੈਂ ਬਿਲਕੁਲ ਇੱਕ ਵਾਰੀ ਫਿਰ ਰਿਪੀਟ ਕਰ ਦੇਣਾ, ਅਠੱਤਰ ਹਜ਼ਾਰ ਰੁਪਇਆ ਜਿਹੜਾ ਦੋਸਤੋ ਇਸ ਜਿਹੜੀ ਮੱਝ ਦੀ ਡਿਮਾਂਡ ਆ।
ਹਾਂ ਹਾਂ, ਇੱਕ ਵਾਰੀ ਆਪਾਂ ਟਿੱਪ ਕੇ ਦਿਖਾ ਦਿੰਦੇ ਆ, ਕਿਉਂਕਿ ਟਿੱਪਣਾ ਇੱਕ ਇਹ ਹੁੰਦਾ ਵਾ ਕਿ ਸੰਧੂ ਸਾਹਿਬ ਜੀ ਇੱਕ ਚੀਜ਼ ਦੱਸ ਦਈਏ, ਬਾਕੀ ਤਕਰੀਬਨ ਨੱਬੇ ਪਰਸੈਂਟ ਲੋਕਾਂ ਨੂੰ ਪਤਾ ਹੀ ਆ ਕਿ ਜਿਹਨੂੰ ਆਪਾਂ ਚੀਪਾ ਕਹਿ ਦਿੰਦੇ, ਕੋਈ ਤਿੱਪ ਕੇ ਕਹਿ ਦਿੰਦਾ, ਆਪਣੇ ਆਪਣੇ ਏਰੀਏ ਦੀ ਬੋਲੀ ਹੁੰਦੀ ਆ।
ਤੇ ਖੂਬਸੂਰਤ, ਹਾਂ ਟਿੱਪ ਕੇ ਦਿਖਾ ਦਿਓ ਜੀ। ਹੂੰ ਬਿਲਕੁਲ।
ਤਾਂ ਆਪਾਂ ਸੂਣ ਤੋਂ ਪਹਿਲਾਂ ਪਸ਼ੂ ਨੂੰ ਤਿੱਪ ਸਕਦੇ ਆ, ਮਤਲਬ ਕਿਤੇ ਵੀ ਆਪਾਂ ਉਹਦੀ ਚਵਾਈ ਜਿਹੜੀ ਕਰ ਸਕਦੇ ਆ, ਭਾਵੇਂ ਟੀਕਾ ਮਾਰ ਕੇ ਕਰ ਲਓ, ਭਾਵੇਂ ਵੈਸੇ ਦੋ ਦੋ ਧਾਰਾਂ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਜਿਹੜਾ ਥਣ ਉਹ ਚੈੱਕ ਪਾਸ ਹੁੰਦਾ।
ਹੂੰ ਬਿਲਕੁਲ।
ਇਹੀ ਚੀਜ਼ ਵਪਾਰੀ ਵਰਗ ਜਿਹੜਾ ਇਹੀ ਚੀਜ਼ ਚੈੱਕ ਕਰਕੇ ਲੈ ਕੇ ਆਉਂਦਾ।
ਹੂੰ
ਬਾਕੀ ਅੱਗੇ ਆਪਣੀ ਆਪਣੀ ਨਰਕ ਪਰਖ ਹੁੰਦੀ ਆ, ਤੇ ਆਪਾਂ ਪਸ਼ੂ ਨੂੰ ਤਿੱਪ ਕੇ ਜ਼ਰੂਰ ਦਿਖਾ ਦਿੰਦੇ ਆ।
ਹੂੰ ਠੀਕ ਆ, ਠੀਕ ਆ ਵੀਰ ਹਰਵੇਲ।
ਹਾਂਜੀ,
ਤੇ ਆਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਮੱਝ ਦਿਖਾਈ ਸੀਗੀ, ਤੇ ਇਹ ਵੀ ਆਪਾਂ ਤੁਹਾਨੂੰ ਤਿੱਪ ਕੇ ਚੈੱਕ ਪਾਸ ਕਰਾ ਦੇਣੀ ਆ ਤੇ ਤਸੱਲੀ ਨਾਲ ਦੇਖ ਲਓ ਮੇਰਾ ਵੀਰ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ ਤੇ ਆਪਦੇ ਹੱਥੀਂ ਵੀ ਤੁਸੀਂ ਬਾਅਦ ਵਿੱਚ ਵੀ ਜਿਹੜੀ ਤਸੱਲੀ ਕਰ ਸਕਦੇ ਜੇ, ਬਟ ਹੁਣ ਜਿਹੜੀ ਮੌਕੇ ਦੀ ਆ ਉਹ ਤੁਸੀਂ ਹੁਣ ਬਿਲਕੁਲ ਵੇਖ ਸਕਦੇ ਹੋ। ਰਿਕਾਰਡਿੰਗ ਜਿਹੜੀ ਆ ਦੋਸਤੋ ਹੋ ਰਹੀ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਟਿੱਪ ਕੇ ਜਿਹੜੀ ਤੁਹਾਨੂੰ ਤਸੱਲੀ ਆਪਾਂ ਕਰਵਾਵਾਂਗੇ ਚਾਰੇ ਥਣਾਂ ਦੀ ਚੈੱਕ ਪਾਸ। ਤੇ ਆਹ ਲਓ ਜੀ, ਤੇ ਆਹ ਵੇਖੋ ਦੋਸਤੋ, ਆਹ ਲਓ ਜੀ। ਬਿਲਕੁਲ ਦੋਸਤੋ, ਜਿਹੜਾ ਪਸ਼ੂ ਸੂਣ ਤੋਂ ਪਹਿਲਾਂ ਕੋਈ ਅੜੀ ਜੀ ਕਰਦਾ ਹੁੰਦਾ, ਬਾਕੀ ਜਿਹੜੀ ਤਸੱਲੀ ਆ ਤੁਸੀਂ ਆਹ ਲਓ।
ਆਹ ਦੇਖ ਸਕਦੇ ਜੀ, ਆਹ ਇੱਕ ਨੰਬਰ।
ਹਾਂਜੀ, ਆਹ ਵੇਖੋ ਜੀ, ਚੰਗਾ ਭਰਾ ਹੈਗਾ, ਵੇਖੋ।
ਠੀਕ ਹੈ ਜੀ, ਬਿਲਕੁਲ ਪੋਲੀ ਆ ਜੀ।
ਆਹ ਲਓ,
ਆਹ ਅੱਗੇ ਵਾਲਾ ਦੂਸਰੀ ਸਾਈਡ ਵਾਲਾ।
ਆਹ ਲਓ ਜੀ,
ਠੀਕ ਹੈ ਜੀ।
ਮੂਹਰਲੇ ਜਿਹੜੇ ਦੋਸਤੋ ਅਗਲੇ ਥਣਾਂ ਦੀ ਚੈੱਕ ਹੋ ਗਈ, ਹੁਣ ਪਿਛਲੇ ਥਣਾਂ ਜਿਹੜਾ ਬਹਿਣੀ ਵਾਲਾ ਵੇਖੋ। ਆਹ ਲਓ,
ਆਹ ਦੇਖੋ ਜੀ, ਬਹੁਤ ਹੀ ਵਧੀਆ।
ਆਹ ਲਓ ਜੀ, ਪੂਰਾ ਭਰਾ ਹੈਗਾ ਦੋਸਤੋ, ਮੋਟੀ ਜਿਹੜੀ ਉਂਗਲ ਦੀ ਧਾਰ ਆ ਵੇਖੋ। ਠੀਕ ਹੈ,
ਆਹ ਦੂਸਰੀ ਸਾਈਡ ਵਾਲਾ।
ਬਹੁਤ ਵਧੀਆ। ਠੀਕ ਹੈ ਜੀ,
ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਆਹ ਲਓ ਦੋਸਤੋ, ਬਿਲਕੁਲ ਅਰੇਂਜਮੈਂਟ ਦੋਸਤੋ ਤੁਸੀਂ ਕਿਸੇ ਤਰ੍ਹਾਂ ਦੀ ਵੀ ਕਰ ਸਕਦੇ ਹੋ, ਕਿਉਂਕਿ ਕਈ ਵਾਰ ਪਸ਼ੂ ਕਰਦਾ ਹੁੰਦਾ, ਤੰਗ ਕਰਦਾ ਹੁੰਦਾ, ਕਿਉਂਕਿ ਆ ਵੇਖੋ ਵੀਰ ਦਾ ਪੂਰਾ ਅਰੇਂਜਮੈਂਟ ਵੈਸੇ ਫਾਰਮ ਦੇ ਵਿੱਚ ਕੀਤਾ ਹੈਗਾ।
ਇਹਨੂੰ ਕਹਿੰਦੇ ਤਿੱਪਣਾ ਜੀ। ਬਾਕੀ ਸੂਣ ਤੋਂ ਪਹਿਲਾਂ ਪਸ਼ੂ ਤੰਗ ਕਰਦਾ ਹੁੰਦਾ।
ਤੁਸੀਂ ਕਿਸੇ ਤਰੀਕੇ ਨਾਲ ਵੀ ਅਰੇਂਜਮੈਂਟ ਕਰਕੇ ਤਸੱਲੀ ਤੁਸੀਂ ਵੀ ਇਸੇ ਤਰੀਕੇ ਨਾਲ ਕਿਸੇ ਤੋਂ ਵੀ ਤੁਸੀਂ ਖਰੀਦੋ, ਕਿਸੇ ਵਪਾਰੀ ਵੀਰ ਤੋਂ, ਕਿਸੇ ਘਰ ਵਾਲੇ ਵੀਰ ਤੋਂ, ਤੁਸੀਂ ਤਸੱਲੀ ਇਸ ਤਰੀਕੇ ਨਾਲ ਜਿਹੜੀ ਟਿੱਪ ਕੇ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਵੀਰ ਹਰਵੇਲ ਆਪਾਂ ਇਹਦੀ ਵੀ ਟਿੱਪ ਕੇ ਕਰਾਉਣੀ ਤਸੱਲੀ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਠੀਕ ਆ। ਸੋ ਦੋਸਤੋ ਜਿਹੜੀ ਸੈਕਿੰਡ ਨੰਬਰ ਤੇ ਦੋਸਤੋ ਜਿਹੜੀ ਝੋਟੀ ਸੀ ਉਹਦੀ ਜਿਹੜੀ ਤਸੱਲੀ ਹੈਗੀ ਦੋਸਤੋ ਉਹ ਵੀ ਆਪਾਂ ਤੁਹਾਨੂੰ ਕਰਵਾ ਦਿੰਦੇ ਆ। ਵੇਖੋ ਤਿੱਪ ਕੇ, ਆਹ ਲਓ ਜੀ, ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਣ ਹੈਗਾ ਦੋਸਤੋ, ਉਹਦੀ ਜਿਹੜੀ ਚੇਪਾ ਜਿਹੜਾ ਹੈਗਾ ਦੋਸਤੋ ਸ਼ਹਿਦ ਹੈਗਾ, ਉਹ ਤੁਸੀਂ ਵੇਖ ਸਕਦੇ ਹੋ।
ਆਹ ਦੇਖ ਸਕਦੇ ਜੀ, ਅਗਲਾ ਥਾਣਾ। ਹਾਂ ਬਿਲਕੁਲ।
ਆਹ ਵੇਖੋ,
ਆ ਪਿੱਛੇ ਵਾਲਾ।
ਠੀਕ ਹੈ, ਆਹ ਲਓ ਜੀ। ਚੈੱਕ ਕਰਾਉਣ ਦਾ ਜਿਹੜਾ ਦੋਸਤੋ ਮਤਲਬ ਇਹੋ ਹੈਗਾ, ਕਿਉਂਕਿ ਮੇਰਾ ਕੰਮ ਹੈਗਾ ਜਿਹੜਾ ਦੋਸਤੋ ਮੈਂ ਤਾਂ ਮੌਕੇ ਤੇ ਆਇਆ ਪਰ ਠੀਕ ਹੈ।
ਇਹ ਇਹ ਦੋਨੇ ਹੋ ਗਏ ਜੀ। ਆ ਅੱਗੇ ਵਾਲਾ ਜੀ, ਪਰਲੀ ਸਾਈਡ।
ਆਹ ਲਓ,
ਬਹੁਤ ਵਧੀਆ ਜੀ। ਅਜੇ ਸੰਧੂ ਸਾਹਿਬ ਇਹ ਸੂੰਦੀ ਨਹੀਂ ਹੈ, ਮੰਨ ਕੇ ਚੱਲੋ ਕੋਈ ਅੱਠ ਦਸ ਦਿਨ ਖੜੂ, ਕਿਉਂਕਿ ਬਹੁਤ ਹੀ ਚੀਪਾ ਸੰਘਣਾ ਆ ਰਿਹਾ।
ਹੂੰ
ਇਹ ਪਿੱਛੇ ਵਾਲਾ ਜੀ, ਪਰਲੀ ਸਾਈਡ ਵਾਲਾ।
ਬਿਲਕੁਲ
ਬਾਕੀ ਚਵਾ ਸੰਧੂ ਸਾਹਿਬ ਇੱਕ ਨੰਬਰ ਪੋਲੀ, ਬਹੁਤ ਵਧੀਆ
ਪੋਲੀ ਹੈ। ਲਓ ਵੀ ਦੋਸਤੋ ਕਰ ਲਓ ਤਸੱਲੀ,
ਸਾਰੇ ਜੀ।
ਆ ਚੱਕੋ ਜੀ। ਤੇ ਬਿਲਕੁਲ ਦੋਸਤੋ ਤਿੱਪਣ ਬਹੁਤ ਵਧੀਆ ਖੂਬਸੂਰਤ।
ਬਾਕੀ ਐ ਸੰਧੂ ਸਾਹਿਬ ਆਪਾਂ ਇਹਦੀ ਇੱਕ ਚਵਾਈ ਮੱਝ ਦੀ ਦਿਖਾ ਦਈਏ, ਲਾਇਓ।
ਹਾਂਜੀ, ਤੇ ਜਿਹੜੀ ਆ ਦੋਸਤੋ ਚੁਆਈ ਹੈਗੀ ਆ ਇਸ ਝੋਟੀ ਦੀ, ਆਪਾਂ ਤੁਹਾਨੂੰ ਹੁਣੇ ਕਰਵਾ ਕੇ ਵੀਡੀਓ ਦੇ ਵਿੱਚ ਦਿਖਾ ਦੇਣੀ ਹੈ, ਜ਼ਰੂਰ ਤੁਸੀਂ ਦੇਖਿਓ। ਆ ਲਓ ਜੀ,
ਬਾਕੀ ਕੱਟੇ
ਇਹਦੀ ਜਿਹੜੀ ਚੁਆਈ ਹੈਗੀ ਦੋਸਤੋ, ਮੈਂ ਤੁਹਾਨੂੰ ਇੱਕ ਜਿਹੜਾ ਹੋਰ ਨਗੀਨਾ ਵੀਰ ਨੇ ਲੈ ਕੇ ਆਂਦਾ ਫਾਰਮ ਤੇ, ਪਰ ਸੇਲ ਲਈ ਆ, ਬੂਰਾ ਜਿਹੜਾ ਕੱਟਾ ਹੈਗਾ ਦੋਸਤੋ ਨੀਲੀ ਰਾਵੀ ਦਾ, ਉਹ ਵੀ ਆਪਾਂ ਉਸ ਤੋਂ ਪਹਿਲਾਂ ਜਾਣਕਾਰੀ ਇਹਦੇ ਬਾਰੇ ਵੀ ਲੈ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜੀ ਆ ਚੁਆਈ ਆ ਕੰਪਲੀਟ ਆਪਾਂ ਤੁਹਾਨੂੰ ਦ- ਦਿਖਾ ਦੇਣੀ ਉਸ ਝੋਟੀ ਦੀ। ਤੇ ਵੀਰ ਹਰਵੇਲ, ਇਹ ਬੂਰਾ ਕੱਟਾ ਕਿੰਨੀ ਕੁ ਉਮਰ ਹੈਗੀ ਇਹਦੀ?
ਇਹ ਕਰੀਬ ਹੈਗਾ ਕੋਈ ਬਾਰਾਂ ਤੇਰਾਂ ਮਹੀਨੇ।
ਬਾਰਾਂ ਤੇਰਾਂ ਮਹੀਨੇ, ਬਾਰਾਂ ਤੇਰਾਂ ਮੰਥ ਦੀ ਏਜ ਆ ਦੋਸਤੋ।
ਹਾਂਜੀ,
ਤੇ ਵੇਖੋਗੇ ਕੱਟ ਕੁੱਟ ਬਹੁਤ ਜ਼ਿਆਦਾ ਸੋਹਣਾ ਮਾਲੀ।
ਬਹੁਤ ਸੋਹਣਾ, ਸਾਰੇ ਥੱਲੇ ਵੀ ਨਿਸ਼ਾਨੀਆਂ ਜਿਹੜੀਆਂ ਕਵਰ ਕਰਦਾ ਪੈਰਾਂ ਦੀ, ਬਿਲਕੁਲ ਮਣਕਣੀ ਅੱਖ,
ਆਹ ਵੇਖੋ, ਸਿੰਗ ਸੁੰਗ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਬਿਲਕੁਲ ਕੁੰਡਾ ਕਰਿਆ। ਆ ਲਓ,
ਬਹੁਤ ਸੋਹਣਾ।
ਆ ਲਓ ਜੀ, ਬਹੁਤ ਖੂਬਸੂਰਤ ਸ਼ੈ ਆ ਦੋਸਤੋ।
ਬਾਕੀ ਸੰਧੂ ਸਾਹਿਬ ਜੀ,
ਤੇ ਅਗਲੇ ਪੈਰਾਂ ਤੇ ਜਵਾਬ ਹੈਗਾ ਤੇ ਮਗਰਲੇ ਪੈਰ ਤੋਂ ਉੱਤੇ ਤੁਹਾਨੂੰ ਨਾਰਮਲ ਨਜ਼ਰ ਆ ਜਾਣੇ ਆ।
ਬਿਲਕੁਲ ਜੀ,
ਤੇ ਚੰਗਾ ਕੱਟਾ। ਤੇ ਵੀਰ ਹਰਵੇਲ, ਮੁੱਲ ਕਿੰਨਾ ਦੇ ਲੈ, ਕਿੱਥੋਂ ਤੱਕ ਦੇਣਾ ਹੈ?
ਆ ਸੰਧੂ ਸਾਹਿਬ ਜੀ, ਮੁੱਲ ਕਰਨ ਨੂੰ ਇਹਦਾ ਜਿੱਦਾਂ ਯਾਨੀ ਕਿ ਇਹਦੇ ਫਾਦਰ ਆਪਣੇ ਨਾਰਲੀ ਵਾਲੇ ਨੇ, ਸੰਦੀਪ ਬਾਬੇ ਵਾਲਾ ਸੀਗਾ ਜਿਹੜਾ ਸੰਦੀਪ ਨੇ ਵੇਚਿਆ ਸੀਗਾ, ਇਹਦੀ ਮਾਂ ਦਾ ਸੀਗਾ ਕੋਈ ਸਾਢੇ ਕੁ ਚੌਦਾਂ ਲੀਟਰ ਸੈਕਿੰਡ ਲੈਕਟੇਸ਼ਨ ਦੇ ਵਿੱਚ ਆ।
ਹਾਂਜੀ, ਅੱਛਾ ਜੀ, ਨਾਰਲੀ ਵਾਲਾ ਬੋਲੇ ਬਾਬਿਆਂ ਵਾਲਾ ਜੀ ਜਿਹੜਾ। ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਆ,
ਤੇ ਕਰੀਬ ਸੰਧੂ ਸਾਹਿਬ ਉਸ ਹਿਸਾਬ ਨਾਲ ਰਿਕਾਰਡ ਬਾਜੀ ਵੇਖੀਏ ਤਾਂ ਜਿੱਥੇ ਮਰਜ਼ੀ ਡਿਮਾਂਡ ਕਰੋ ਤਾਂ ਸੰਧੂ ਸਾਹਿਬ ਆਪਾਂ ਸਾਢੇ ਪੰਦਰਾਂ ਹਜ਼ਾਰ ਰੁਪਏ ਦਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਸਾਢੇ ਪੰਦਰਾਂ ਹਜ਼ਾਰ ਦਾ ਦੋਸਤੋ ਜਿਹੜਾ ਇਹ ਕੱਟਾ ਦੇ ਦੇਣਾ ਵੀਰ ਨੇ।
ਬਹੁਤ ਸੋਹਣਾ ਰਿੰਗ ਸਿੰਘ, ਬਹੁਤ ਸੋਹਣੀ ਕੁਆਲਿਟੀ।
ਤੇ ਰਿਕਾਰਡ ਵੱਲੋਂ ਤੇ ਮਦਰ ਦਾ ਵੀ ਕੋਈ ਰਿਕਾਰਡ
ਮੈਂ ਦੱਸਣ ਦਿਆ ਵੀ ਸੈ ਦੂਜੇ ਸੂਬੇ ਨੇ ਸਾਢੇ ਕੁ ਚੌਦਾਂ ਲੀਟਰ ਜਿਹੜੀ ਚੁਆਈ ਕਰਵਾਈ ਸੀ।
ਬੁਰੀ ਹੈ ਮਦਰ ਕਿ ਕਾਲੀ ਦੇ ਵਿੱਚੋਂ ਆਇਆ ਸੀ?
ਮਦਰ ਜਿਹੜੀ ਸੀ ਉਹ ਕਾਲੀ ਸੀ ਤੇ ਹਾਂ, ਨੀਲੀ ਚ ਕਾਲੀ ਸੀ, ਤੇ ਜਿਹੜਾ ਇਹਦਾ ਫਾਦਰ ਸੀਗਾ ਉਹ ਬੂਰਾ ਸੀਗਾ।
ਕਾਲੀ ਨੀਲੀ ਚ ਸੀ ਕੋਈ? ਅੱਛਾ ਅੱਛਾ, ਅੱਖਾਂ ਉੱਖਾਂ ਜਿਹੜੀਆਂ ਮਾਂ ਦੀਆਂ ਦੀਆਂ ਬਿਲਕੁਲ ਬਿੱਲੀਆਂ ਸੀ।
ਉਹ ਬਿਲਕੁਲ ਬਿੱਲੀਆਂ ਸੀਗੀਆਂ।
ਠੀਕ ਹੈ,
ਤੇ ਇਹ ਵੀ ਗਾਂ ਅੱਗੇ ਵੀ ਇਹ
ਠੀਕ ਹੈ। ਬਹੁਤ ਖੂਬਸੂਰਤ ਜਿਹੜੀ ਦੋਸਤੋ ਕੁਆਲਿਟੀ ਹੈਗੀ ਹੈ। ਤੇ ਪੰਦਰਾਂ ਹਜ਼ਾਰ ਦੱਸਿਆ ਜੀ, ਸਾਢੇ ਪੰਦਰਾਂ ਤੇ ਦੇ ਵੀ ਕੋਈ ਲੈਸ ਲੂਸ ਪੰਦਰਾਂ ਸਾਢੇ ਪੰਦਰਾਂ ਤੱਕ।
ਹਾਂਜੀ ਸਾਢੇ ਪੰਦਰਾਂ ਹਜ਼ਾਰ। ਹਾਂ ਬਿਲਕੁਲ ਜੀ, ਇੱਥੇ ਹੀ ਦੇਵਾਂਗੇ ਜੀ। ਹਾਂ ਬਿਲਕੁਲ ਇੱਥੇ ਦੇਵਾਂਗੇ ਜੀ, ਆਪਾਂ ਜਾਇਜ਼ ਮੁੱਲ ਕੀਤਾ ਬਿਲਕੁਲ।
ਠੀਕ ਆ। ਸੋ ਦੋਸਤੋ ਬਹੁਤ ਸ਼ੌਕੀਨ ਜਿਹੜਾ ਕੱਟਾ ਹੈਗਾ, ਅੱਗੇ ਬੁੱਲ ਬਹੁਤ ਵਧੀਆ ਬਣੇਗਾ ਕਿਉਂਕਿ ਰਿਕਾਰਡ ਜਿਹੜਾ ਦੋਸਤੋ ਕਿਤੇ ਨਾ ਕਿਤੇ ਬਾਰਡਰ ਲਾਈਨ ਹੈਗੀ ਆ। ਤੇ ਵੀਰ ਨੇ ਦੱਸ ਦਿੱਤਾ ਵੀ ਨਾਰਲੀ ਵਾਲੇ ਬੁੱਲ ਦਾ ਜਿਹੜਾ ਦੋਸਤੋ ਬੂਰੇ ਦਾ ਜਿਹੜਾ ਇਹ ਬੱਚਾ ਹੈਗਾ।
ਬਾਕੀ ਬਹੁਤ ਚੰਗਾ,
ਸੋ ਤੁਸੀਂ ਜ਼ਰੂਰ ਆਪਦੇ ਨਰਕ ਪਰਖ ਕਰਕੇ ਖਰੀਦ ਸਕਦੇ ਹੋ।
ਬਹੁਤ ਹੀ
ਤੇ ਟੈਸਟੀਕਲ ਤੋਂ ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦਾ ਬਿਲਕੁਲ।
ਹਾਂ
ਆਹ ਵੇਖੋ ਟੈਸਟੀਕਲ ਦੋਸਤੋ, ਆਹ ਸ਼ੇਪ ਦੇ ਜਿਹੜੇ ਟੈਸਟੀਕਲ ਨੇ, ਆਹ ਵੇਖੋ।
ਬਹੁਤ ਸੋਹਣਾ, ਬਹੁਤ ਵਧੀਆ।
ਠੀਕ ਹੈ ਦੋਸਤੋ। ਤੇ ਵੀਰ ਹਰਵੇਲ, ਇਸ ਤੋਂ ਬਾਅਦ ਆਪਾਂ ਚੁਆਈ ਜਿਹੜੀ ਰਹਿ ਗਈ ਸੀ, ਚਲੋ ਆਓ ਜੀ।
ਹਾਂਜੀ, ਇੱਕ ਚੁਆਈ ਕਰਾ ਦੀ, ਉਹ ਪੂਛ ਖੋਲੀ ਕਾਕਾ ਉਹਦੀ। ਹਾਂਜੀ,
ਸੋ ਦੋਸਤੋ ਚੁਆਈ ਜਿਹੜੀ ਆਪਾਂ ਸਟਾਰਟ ਕਰ ਦੇਣੀ ਆ ਦੋ ਕੁ ਮਿੰਟ ਤੱਕ। ਬਾਕੀ ਬੱਚਾ ਛੱਡ ਦਿੱਤਾ ਵੀਰ ਨੇ, ਪਸਮਣ ਤੋਂ ਬਾਅਦ ਜਿਹੜੀ ਆ ਚੁਆਈ ਤੁਹਾਨੂੰ ਕੰਪਲੀਟ ਦਿਖਾਈ ਜਾਊਗੀ। ਸੋ ਬਣੇ ਰਹੋ ਦੋਸਤੋ, ਵੀਡੀਓ ਦੋ ਕੁ ਮਿੰਟ ਦੀ ਹੋਰ ਲੰਬੀ ਹੋ ਸਕਦੀ ਹੈ, ਪਰ ਤਸੱਲੀ ਹੈ ਜਿਹੜੀ ਦੋਸਤੋ ਤੁਸੀਂ ਘਰ ਬੈਠੇ ਕਰਕੇ ਕਿਸੇ ਤਰੀਕੇ ਨਾਲ ਵੀ ਆਨਲਾਈਨ ਸੌਦਾ ਵੀ ਕਰਨਾ, ਮੌਕੇ ਤੇ ਘਰੇ ਵੀ ਪਹੁੰਚਣਾ, ਤਸੱਲੀ ਦੋ ਡੰਗ ਚਾਰ ਡੰਗ, ਵੀਰਾਂ ਦਾ ਖੁੱਲ੍ਹਾ ਟਾਈਮ ਹੈਗਾ, ਚਾਰ ਤੋਂ ਪੰਜ ਵਾਰੀ ਵੀ ਤੁਸੀਂ ਤਸੱਲੀ ਕਰ ਲਓ। ਜੋ ਦੁੱਧ ਕਹਿਦਾ ਦੋਸਤੋ ਪੱਥਰ ਤੇ ਲੀਕ ਵਾਲੀ ਗੱਲ ਹੋਵੇਗੀ। ਬਾਕੀ ਬਣੇ ਰਹੋ ਦੋਸਤੋ ਵੀਡੀਓ ਦੇ ਨਾਲ।
ਸੋ ਦੋਸਤੋ, ਜਿਹੜੀ ਮਨ ਤੋਂ ਬਾਅਦ ਜਿਹੜੀ ਦੋਸਤੋ ਸ਼ੇਪ ਹੈਗੀ ਆ ਥਣਾਂ ਦੀ, ਉਹ ਤੁਸੀਂ ਜ਼ਰੂਰ ਚੈੱਕ ਕਰ ਲਓ।
ਇੱਧਰ ਦੀ ਗੱਲ।
ਤੇ ਆਹ ਵੇਖੋ, ਇਹ ਆਹ ਵੇਖੋ ਜੀ, ਆਹ ਵੇਖੋ,
ਬਹੁਤ ਸੋਹਣਾ ਹੈ, ਬਹੁਤ ਸੋਹਣੇ ਥਣ ਦੀ ਕੁਆਲਿਟੀ।
ਬਹੁਤ ਸੋਹਣਾ ਥਣ ਹੈਗਾ। ਤੇ ਚਵਾਈ ਵੀਰ ਕਰੋ ਸਟਾਰਟ।
ਆ ਦੇਖ ਲਓ ਜੀ,
ਠੀਕ ਹੈ ਜੀ,
ਇਹ ਅਗਲੇ ਥਣਾਂ ਦੀ ਚੋਈ, ਅਗਲੇ ਥਣਾਂ ਦੀ ਚੋਈ।
ਠੀਕ ਹੈ ਜੀ। ਸੋ ਜਿਹੜੀ ਚਵਾਈ ਹੈ ਦੋਸਤੋ ਬਹੁਤ ਖੂਬਸੂਰਤ ਆ, ਪੋਲੀ ਚਵਾਈ ਆ। ਆ ਲਓ, ਅੱਛਾ ਵੀਰ ਹਰਵੇਲ ਸਿਆਂ, ਜਿਹੜੀ ਡਾਈਟ ਦੇ ਵਿੱਚ ਕੀ ਪਾ ਰਹੇ ਆਪਾਂ ਇਹਨੂੰ ਵੈਸੇ ਖਾਸ ਜਿਹੜਾ?
ਫਿਲਹਾਲ ਤਾਂ ਸੰਧੂ ਸਾਹਿਬ ਚੋਕਰ, ਵੜੇਵਿਆਂ ਦੀ ਖਲ ਤੇ ਛੋਲਿਆਂ ਦਾ ਖੰਡਾ, ਜਿਹਨੂੰ ਆਪਾਂ ਛੋਲਿਆਂ ਦੀ ਚੂਰੀ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ। ਤੇ ਜਿੱਦਾਂ ਵੀਰੇ ਕਈ ਵਾਰ ਹੁੰਦਾ ਨਾ ਵੀ ਚਾਰ ਆਪਾਂ ਮੱਕੀ ਦਾ ਪਾ ਰਹੇ ਤੇ ਅੱਗੇ ਘਰ ਵਾਲੇ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਪਸ਼ੂ ਨੂੰ ਪੈ ਰਿਹਾ ਤੇ ਰੂਟੀਨ ਜੋ ਵੀ ਅੱਗੇ।
ਸੰਧੂ ਸਾਹਿਬ ਇੱਦਾਂ ਜੇ ਕੋਈ ਨਵਾਂ ਪਸ਼ੂ ਆਉਂਦਾ, ਦੋ ਤਿੰਨ ਦਿਨ ਨਹੀਂ ਖਾਂਦਾ, ਜਦੋਂ ਭੁੱਖ ਲੱਗਦੀ ਆਟੋਮੈਟਿਕਲੀ ਖਾ ਲੈਂਦਾ ਆ, ਖਾਣੇ ਪੈਂਦੇ ਆ।
ਉਹ ਹਾਂ, ਮੈਂ ਪੱਠੇ ਨੋਰਮਲ ਫਿਰ ਖਾਣੇ ਪੈਂਦੇ ਆ। ਹੂੰ
ਤੇ ਬਾਕੀ ਜਿਹੜਾ ਪਸ਼ੂ ਚਾਰ ਤੇ ਵੀ ਲੱਗਿਆ ਵਾ, ਉਹਨੂੰ ਵੀ ਜਾ ਕੇ ਪ੍ਰੋਬਲਮ ਆਉਂਦੀ ਆ। ਦੋ ਇੱਕ ਦਿਨ ਤਾਂ ਕਿਤੇ ਵੀ ਪਸ਼ੂ ਸੰਧੂ ਸਾਹਿਬ ਜਾਂਦਾ ਨਾ ਡੰਗਰ, ਤਾਂ ਹਰੇਕ ਨਵੀਂ ਜਗ੍ਹਾ ਦਾ ਪਸ਼ੂ ਕਰ ਹੀ ਜਾਂਦਾ।
ਜੀ। ਹੂੰ ਬਿਲਕੁਲ।
ਤਾਂ ਅਸਲ ਦੇ ਵਿੱਚ ਜਿਹੜਾ ਹੁੰਦਾ ਉਹ ਦੂਜੇ ਚੌਥੇ ਦਿਨ ਪਤਾ ਲੱਗਦਾ ਪਸ਼ੂ ਨੇ ਕਿੰਨਾ ਕੁ ਦਿਲ ਲਾਇਆ। ਬਹੁਤ ਚੰਗੀ ਸੰਧੂ ਸਾਹਿਬ ਜਿੰਨੀ ਵੀ।
ਹਾਂ, ਦਿਸ ਰਿਹਾ ਜੀ, ਦਿਸ ਰਹੀ ਹੈ ਝੋਟੀ ਬਹੁਤ ਖੂਬਸੂਰਤ ਆ ਸਾਰੇ ਪੱਖੋਂ, ਵੈਸੇ ਸ਼ੌਕੀਨ ਵੀ ਵਧੀਆ ਹੈਗੀ ਆ ਤੇ ਚਵਾਈ ਵੱਲੋਂ ਵੀ ਮਾਲਕ ਦੀ ਕਿਰਪਾ ਵਾ।
ਹਾਂਜੀ ਹੂੰ
ਆ ਲਓ।
ਸੰਧੂ ਸਾਹਿਬ ਕਹਿਣ ਨੂੰ ਕਹਿ ਦਿੰਦੇ ਆ ਇੰਨਾ ਦੁੱਧ ਇੰਨਾ ਦੁੱਧ, ਪਰ ਚਵਾ ਕੇ ਕੋਈ ਨਹੀਂ ਦਿੰਦਾ।
ਹੂੰ ਬਿਲਕੁਲ। ਇੱਕ ਦੋਸਤੋ ਗੱਲੀ ਬਾਤੀ ਜਿਹੜਾ ਨਾ ਮਿਲਕ ਹੋ ਜਾਂਦਾ ਤੇ ਇੱਕ ਲੀਟਰ ਵਾਲਾ ਵੀਰ ਕਹਿ ਦਿੰਦੇ ਆ ਵੀ ਲੀਟਰ ਵਾਲਾ ਹੋਰ ਹੁੰਦਾ, ਕੰਡੇ ਵਾਲਾ ਹੋਰ ਹੁੰਦਾ। ਬਾਕੀ ਤਸੱਲੀ ਦੋਸਤੋ ਜਿਹੜਾ ਜਦੋਂ ਤੱਕ ਤੁਸੀਂ ਕਿਸੇ ਵੀ ਖਰੀਦਦਾਰ ਨੇ ਤਸੱਲੀ ਇੱਥੇ ਆ ਕੇ ਨਹੀਂ ਕਰਨੀਗੀ, ਉਦੋਂ ਦੋਸਤੋ ਕਿੰਤੂ ਪਰੰਤੂ ਹੁੰਦੀ ਆ। ਜਿੱਥੋਂ ਵੀ ਹਰ ਇੱਕ ਮੇਰਾ ਵੀਰ ਕੋਈ ਵੀ ਚੈਨਲ ਵਾਲਾ ਜਿੱਥੋਂ ਵੀਡੀਓ ਪਾ ਰਿਹਾ, ਉੱਥੇ ਪਹੁੰਚਣਾ ਤਾਂ ਦੋਸਤੋ ਤੁਸੀਂ ਆ ਜਿੰਨੇ ਖਰੀਦਣੀ ਹੁੰਦੀ ਆ। ਤਸੱਲੀ ਦੋ ਡੰਗ ਚਾਰ ਡੰਗ ਦੀ ਜੇ ਮਾਲਕ ਕਹਿ ਰਿਹਾ ਤੇ ਕੋਈ ਹਰਜ ਨਹੀਂ ਹੋਣਾ ਚਾਹੀਦਾ ਤੁਹਾਨੂੰ ਕਰਨੀ।
ਬਾਕੀ ਇਹ ਤਸੱਲੀ ਉਸੇ ਚੀਜ਼ ਦੀ ਦਿੱਤੀ ਜਾਂਦੀ ਹੈ ਜਿਹਦੀ ਆਪਾਂ ਨੂੰ ਲੱਗਦੀ ਆ, ਜਿਹਦੀ ਨਹੀਂ ਲੱਗਦੀ ਸੰਧੂ ਸਾਹਿਬ ਆਪਾਂ ਉਹਦੀ ਵੀਡੀਓ ਪਾਉਂਦੇ ਹੀ ਨਹੀਂ।
ਬਿਲਕੁਲ ਬਿਲਕੁਲ
ਬਾਕੀ ਕੋਈ ਕਿਸਮਤ ਦੇ ਵਿੱਚ ਨਾ ਕੋਈ ਹੇਰ ਫੇਰ ਹੋਵੇ ਤਾਂ ਕੋਈ ਪਸ਼ੂ ਮਾੜਾ ਵੀ ਨਿਕਲ ਆਉਂਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਪਰਮਾਤਮਾ ਦੀ ਮਿਹਰ ਆ, ਅੱਜ ਤੱਕ ਤਾਂ ਚਲੋ ਵਧੀਆ ਹੀ ਆ।
ਸੰਧੂ ਸਾਹਿਬ ਜੀ, ਸ਼ਾਇਦ ਮੇਰੇ ਅੰਦਾਜ਼ੇ ਨਾਲ ਮੱਝ ਤੇਰਾਂ ਚੌਦਾਂ ਤੇ ਚੱਲ ਰਹੀ ਹੋਊਗੀ, ਪਰ ਆਪਾਂ ਬਾਰਾਂ ਲੀਟਰ ਜਿਹੜਾ ਕਿਹਾ ਉਸੇ ਤੇ ਲਗਭਗ
ਠੀਕ ਆ ਜੀ। ਤੇ ਬਿਲਕੁਲ ਚੁਆਈ ਕੰਪਲੀਟ ਆ ਦੋਸਤੋ, ਤੇ ਬਿਲਕੁਲ ਤੁਹਾਨੂੰ ਤਸੱਲੀ ਜਿਹੜੀ ਆਪਾਂ ਵੀਰ ਜ਼ਰੂਰ ਕਰਵਾ ਦਿੰਦੇ ਆ।
ਇਹ ਦੇਖ ਸਕਦੇ ਤੁਸੀਂ।
ਆਹ ਲਓ, ਸ਼ਾਮ ਦਾ ਟਾਈਮ ਆ ਜਿਹੜਾ ਦੋਸਤੋ, ਈਵਨਿੰਗ ਟਾਈਮ ਦੀ ਆਪਾਂ ਚੁਆਈ ਕਰੀ ਹੋਈ ਆ। ਬਾਕੀ ਜਿਸ ਖਰੀਦਦਾਰ ਵੀਰ ਨੇ, ਜਿਸੇ ਕਿਸੇ ਵੀ ਕਿਸਾਨ ਵੀਰ ਨੇ ਖਰੀਦਣੀ ਆ, ਤੁਸੀਂ ਦੋ ਡੰਗ ਬੰਨ੍ਹ ਕੇ ਜਿਹੜਾ ਟਾਈਮ ਚੁਆਈ ਕਰ ਸਕਦੇ ਹੋ, ਚਾਰ ਟਾਈਮ ਬੰਨ੍ਹ ਕੇ ਚੁਆਈ ਕਰ ਸਕਦੇ ਹੋ। ਤਸੱਲੀ ਕਰਨ ਲਈ ਤੁਹਾਨੂੰ ਜਿਹੜਾ ਦੋਸਤੋ ਪਿੰਡ ਜੋੜ ਸਿੰਘ ਵਾਲੇ ਵੀਰ ਦੇ ਫਾਰਮ ਤੇ ਆਉਣਾ ਪਊਗਾ। ਆ ਲਓ
ਬਾਕੀ ਸੰਧੂ ਸਾਹਿਬ ਤਸੱਲੀ ਆਪਣੀ ਕਰਨ, ਬਾਕੀ ਜਿਹੜੀ ਚੀਜ਼ ਆਪਾਂ ਕਵਾਂਗੇ ਉਹੀ ਨਿਕਲੂਗੀ।
ਜੀ, ਤੇ ਆ ਲਓ ਜੀ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸਵਾ ਕੁ ਸੱਤ, ਯਾਨੀ ਕਿ ਸੰਧੂ ਸਾਹਿਬ ਜੀ ਆਪਾਂ ਸੱਤ ਕਵਾਂਗੇ।
ਸੱਤ ਮੰਨੀਏ।
ਬਾਕੀ ਆਪਾਂ ਬਾਰਾਂ ਲੀਟਰ ਦੀ ਗਾਰੰਟੀ ਦੇਵਾਂਗੇ, ਹੋ ਸਕਦਾ ਦੁੱਧ ਮਾਈ ਥੱਲੇ ਚੌਦਾਂ ਵੀ ਹੋਵੇ।
ਠੀਕ ਆ।
ਹਾਂਜੀ।
ਸੋ ਦੋਸਤੋ ਬਾਰਾਂ ਲੀਟਰ ਆਪਾਂ ਬਿਲਕੁਲ ਡਿਟੇਲ ਦੇ ਵਿੱਚ ਬਾਰਾਂ ਲੀਟਰ ਵੀਰ ਤੋਂ ਇਨਫੋਰਮੇਸ਼ਨ ਲਈ ਸੀ, ਬਟ ਵੀਰ ਕਹਿੰਦਾ ਵੀ ਬਾਰਾਂ ਪਲੱਸ ਤੇਰਾਂ ਪਲੱਸ ਵੀ ਹੋ ਸਕਦਾ। ਤਸੱਲੀ ਤੁਸੀਂ ਜਿਹੜੀ ਮੈਂ ਵਾਰ-ਵਾਰ ਕਹਿੰਦਾ, ਤਸੱਲੀ ਜਿਹੜਾ ਪਸ਼ੂ ਸੂਇਆ ਹੈਗਾ ਤੁਸੀਂ ਆਪ ਜ਼ਰੂਰ ਘਰ ਪਹੁੰਚ ਕੇ ਕਰ ਲਿਓ। ਤੇ ਵੀਰ ਹਰਵੇਲ, ਇਸ ਤੋਂ ਇਲਾਵਾ ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਦੱਸੀਏ।
ਸੰਧੂ ਸਾਹਿਬ ਜੀ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ,
ਬਾਕੀ ਵੀਰ ਆਪਣੀ ਜਿਹੜੇ ਵੀ ਭੈਣ ਭਰਾ ਨੇ ਆਉਣਾ, ਤਸੱਲੀ ਆਪਣੀ ਖੁਦ ਆ ਕੇ ਕਰੇ, ਦੋ ਟਾਈਮ ਤਿੰਨ ਟਾਈਮ, ਉਹ ਗਾਰੰਟੀ ਤੇ ਵੀ ਮੰਗਵਾ ਸਕਦਾ। ਜਿਹੜੀ ਚੀਜ਼ ਆਪਾਂ ਕਵਾਂਗੇ ਉਹੀ ਹੋਊਗੀ, ਉਹੀ ਨਿਕਲੂਗੀ।
ਠੀਕ ਹੈ ਵੀਰ ਜੀ। ਸੋ ਦੋਸਤੋ ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤਿੰਨ ਮੱਝਾਂ ਦੋਸਤੋ ਆਪਾਂ ਤੁਹਾਨੂੰ ਦਿਖਾਈਆਂ ਨੇ, ਇੱਕ ਮੇਲ ਕਾਫ ਕੱਟਾ ਮਾਦੀ ਦਿਖਾਇਆ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆਉਂਦਾ ਮੱਝਾਂ ਦੇ ਵਿੱਚ ਦੋਸਤੋ, ਉਹ ਤੁਸੀਂ ਵੀਰ ਦੇ ਨਾਲ ਗੱਲਬਾਤ ਬਾਤ ਕਰਕੇ ਜ਼ਰੂਰ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।